America ਨੇ ਵੀਜ਼ਾ ਅਤੇ ਇਮੀਗ੍ਰੇਸ਼ਨ ਨਾਲ ਜੁੜੀਆਂ ਆਪਣੀਆਂ ਨੀਤੀਆਂ ਵਿੱਚ ਇੱਕ ਵੱਡਾ ਬਦਲਾਅ ਕੀਤਾ ਹੈ। ਇਸ ਦੇ ਮੁਤਾਬਿਕ ਡਾਇਬਟੀਜ਼, ਮੋਟਾਪਾ, ਕੈਂਸਰ ਅਤੇ ਲੰਮੇ ਸਮੇਂ ਵਾਲੀਆਂ ਗੰਭੀਰ ਬਿਮਾਰੀਆਂ ਨਾਲ ਪੀੜਤ ਲੋਕਾਂ ਲਈ ਹੁਣ ਅਮਰੀਕੀ ਵੀਜ਼ਾ ਲੈਣਾ ਮੁਸ਼ਕਿਲ ਹੋ ਸਕਦਾ ਹੈ। ਇਹ ਨਵੀਂ ਗਾਈਡਲਾਈਨਜ਼ ਪਬਲਿਕ ਚਾਰਜ ਪਾਲਿਸੀ ਦੇ ਤਹਿਤ ਜਾਰੀ ਕੀਤੀ ਗਈ ਹੈ, ਜਿਸ ਦਾ ਮਕਸਦ ਉਹਨਾਂ ਵਿਦੇਸ਼ੀ ਨਾਗਰਿਕਾਂ ਨੂੰ ਅਮਰੀਕਾ ਆਉਣ ਤੋਂ ਰੋਕਣਾ ਹੈ ਜੋ ਅੱਗੇ ਜਾ ਕੇ ਅਮਰੀਕਾ ਦੀ ਸਰਕਾਰੀ ਹੈਲਥ ਸਹੂਲਤਾਂ ਜਾਂ ਆਰਥਿਕ ਮਦਦ ਤੇ ਨਿਰਭਰ ਹੋ ਸਕਦੇ ਹਨ। ਪਬਲਿਕ ਚਾਰਜ ਪਾਲਿਸੀ ਦਾ ਮਤਲਬ ਇਹ ਹੈ ਕਿ ਕੋਈ ਪ੍ਰਵਾਸੀ ਅਮਰੀਕਾ ਜਾ ਕੇ ਸਰਕਾਰ ਵੱਲੋਂ ਮਿਲਣ ਵਾਲੀਆਂ ਸਹੂਲਤਾਂ ਜਿਵੇਂ ਫ੍ਰੀ ਜਾਂ ਸਬਸਿਡੀ ਵਾਲੀ ਹੈਲਥ ਕੇਅਰ, ਸਰਕਾਰੀ ਆਰਥਿਕ ਮਦਦ, ਵੈਲਫੇਅਰ ਸਕੀਮ ਤੇ ਨਿਰਭਰ ਨਾ ਬਣੇ। ਅਮਰੀਕਾ ਦਾ ਕਹਿਣਾ ਹੈ ਕਿ ਗੰਭੀਰ ਬਿਮਾਰੀਆਂ ਦਾ ਇਲਾਜ ਬਹੁਤ ਮਹਿੰਗਾ ਹੁੰਦਾ ਹੈ ਅਤੇ ਅਜਿਹੇ ਲੋਕ ਅੱਗੇ ਚੱਲ ਕੇ ਸਰਕਾਰੀ ਸਾਧਨਾਂ ਤੇ ਬੋਝ ਬਣ ਸਕਦੇ ਹਨ। ਇਸ ਲਈ ਹੁਣ ਵੀਜ਼ਾ ਦਿੰਦਿਆਂ ਸਿਹਤ ਦੀ ਹਾਲਤ ਵੀ ਇੱਕ ਵੱਡਾ ਫੈਕਟਰ ਹੋਵੇਗੀ। ਮਤਲਬ ਜੇ ਕਿਸੇ ਵਿਅਕਤੀ ਦਾ ਇਲਾਜ ਬਹੁਤ ਮਹਿੰਗਾ ਹੈ ਅਤੇ ਉਹ ਆਪਣੇ ਖਰਚੇ ਆਪ ਨਹੀਂ ਝੱਲ ਸਕਦਾ, ਤਾਂ ਉਸ ਦਾ ਵੀਜ਼ਾ ਰੱਦ ਹੋ ਸਕਦਾ ਹੈ। ਇਹ ਬਿਮਾਰੀਆਂ ਖਾਸ ਤੌਰ ਤੇ ਧਿਆਨ ਵਿੱਚ ਰੱਖੀਆਂ ਜਾਣਗੀਆਂ, ਜਿਵੇਂ ਡਾਇਬਟੀਜ਼, ਮੋਟਾਪਾ, ਕੈਂਸਰ, ਦਿਲ ਦੀਆਂ ਬਿਮਾਰੀਆਂ, ਸਾਹ ਦੀ ਤਕਲੀਫ, ਨਿਊਰੋਲੋਜੀਕਲ ਬਿਮਾਰੀਆਂ ਅਤੇ ਮੈਂਟਲ ਹੈਲਥ ਨਾਲ ਜੁੜੀਆਂ ਸਮੱਸਿਆਵਾਂ। ਹੁਣ ਵੀਜ਼ਾ ਅਫਸਰ ਇਹ ਵੇਖਣਗੇ ਕਿ ਕੀ ਵਿਅਕਤੀ ਆਪਣਾ ਇਲਾਜ ਸਰਕਾਰੀ ਮਦਦ ਤੋਂ ਬਿਨਾਂ ਕਰ ਸਕਦਾ ਹੈ, ਕੀ ਉਸ ਦੇ ਕੋਲ ਹੈਲਥ ਇੰਸ਼ੋਰੈਂਸ ਹੈ, ਉਸ ਦੀ ਆਰਥਿਕ ਹਾਲਤ ਕਿੰਨੀ ਮਜ਼ਬੂਤ ਹੈ, ਨਾਲ ਜਾਣ ਵਾਲੇ ਪਰਿਵਾਰ ਦੇ ਮੈਂਬਰ ਸਿਹਤਮੰਦ ਹਨ ਕਿ ਨਹੀਂ। ਜੇ ਲੱਗਦਾ ਹੈ ਕਿ ਵਿਅਕਤੀ ਨੂੰ ਲੰਮੇ ਸਮੇਂ ਅਤੇ ਮਹਿੰਗੇ ਇਲਾਜ ਦੀ ਲੋੜ ਪਵੇਗੀ, ਤਾਂ ਵੀਜ਼ਾ ਰੱਦ ਹੋਣ ਦੀ ਸੰਭਾਵਨਾ ਵੱਧ ਜਾਵੇਗੀ। ਕੁੱਲ ਮਿਲਾ ਕੇ ਹੁਣ ਵੀਜ਼ਾ ਦੀ ਜਾਂਚ ਪਹਿਲਾਂ ਨਾਲੋਂ ਬਹੁਤ ਸਖਤ ਹੋ ਚੁੱਕੀ ਹੈ ਅਤੇ ਸਿਹਤ ਦੀ ਹਾਲਤ ਇਸ ਪ੍ਰਕਿਰਿਆ ਦਾ ਵੱਡਾ ਹਿੱਸਾ ਬਣ ਗਈ ਹੈ। ਅਮਰੀਕਾ ਨੇ ਇਹ ਕਦਮ ਇਸ ਲਈ ਚੁੱਕਿਆ ਹੈ ਤਾਂ ਜੋ ਉਸ ਦੇ ਹੈਲਥ ਸਿਸਟਮ ਤੇ ਵਾਧੂ ਆਰਥਿਕ ਭਾਰ ਨਾ ਪਵੇ। ਪਰ ਇਸ ਨਵੇਂ ਨਿਯਮ ਨਾਲ ਦੁਨੀਆ ਭਰ ਦੇ ਉਹ ਲੋਕ ਪ੍ਰਭਾਵਿਤ ਹੋਣਗੇ ਜੋ ਗੰਭੀਰ ਬਿਮਾਰੀਆਂ ਨਾਲ ਜੂਝ ਰਹੇ ਹਨ ਅਤੇ ਇਲਾਜ ਜਾਂ ਕੰਮ ਲਈ ਅਮਰੀਕਾ ਜਾਣਾ ਚਾਹੁੰਦੇ ਹਨ। ਹੁਣ ਵੀਜ਼ਾ ਪ੍ਰਕਿਰਿਆ ਪਹਿਲਾਂ ਨਾਲੋਂ ਜ਼ਿਆਦਾ ਤਫਸੀਲੀ ਅਤੇ ਸਖਤ ਹੋ ਚੁੱਕੀ ਹੈ। ਫਿਲਹਾਲ ਇਸ ਖਬਰ ਲਈ ਇੰਨਾ ਹੀ। ਜੁੜੇ ਰਹੋ ਸਾਡੇ ਨਾਲ ਹੋਰ ਅਪਡੇਟਸ ਲਈ। ਅਮਰੀਕਾ ਨੇ ਵੀਜ਼ਾ ਅਤੇ ਇਮੀਗ੍ਰੇਸ਼ਨ ਨਾਲ ਜੁੜੀਆਂ ਆਪਣੀਆਂ ਨੀਤੀਆਂ ਵਿੱਚ ਇੱਕ ਵੱਡਾ ਬਦਲਾਅ ਕੀਤਾ ਹੈ। ਇਸ ਦੇ ਮੁਤਾਬਿਕ ਡਾਇਬਟੀਜ਼, ਮੋਟਾਪਾ, ਕੈਂਸਰ ਅਤੇ ਲੰਮੇ ਸਮੇਂ ਵਾਲੀਆਂ ਗੰਭੀਰ ਬਿਮਾਰੀਆਂ ਨਾਲ ਪੀੜਤ ਲੋਕਾਂ ਲਈ ਹੁਣ ਅਮਰੀਕੀ ਵੀਜ਼ਾ ਲੈਣਾ ਮੁਸ਼ਕਿਲ ਹੋ ਸਕਦਾ ਹੈ। ਇਹ ਨਵੀਂ ਗਾਈਡਲਾਈਨਜ਼ ਪਬਲਿਕ ਚਾਰਜ ਪਾਲਿਸੀ ਦੇ ਤਹਿਤ ਜਾਰੀ ਕੀਤੀ ਗਈ ਹੈ, ਜਿਸ ਦਾ ਮਕਸਦ ਉਹਨਾਂ ਵਿਦੇਸ਼ੀ ਨਾਗਰਿਕਾਂ ਨੂੰ ਅਮਰੀਕਾ ਆਉਣ ਤੋਂ ਰੋਕਣਾ ਹੈ ਜੋ ਅੱਗੇ ਜਾ ਕੇ ਅਮਰੀਕਾ ਦੀ ਸਰਕਾਰੀ ਹੈਲਥ ਸਹੂਲਤਾਂ ਜਾਂ ਆਰਥਿਕ ਮਦਦ ਤੇ ਨਿਰਭਰ ਹੋ ਸਕਦੇ ਹਨ। ਪਬਲਿਕ ਚਾਰਜ ਪਾਲਿਸੀ ਦਾ ਮਤਲਬ ਇਹ ਹੈ ਕਿ ਕੋਈ ਪ੍ਰਵਾਸੀ ਅਮਰੀਕਾ ਜਾ ਕੇ ਸਰਕਾਰ ਵੱਲੋਂ ਮਿਲਣ ਵਾਲੀਆਂ ਸਹੂਲਤਾਂ ਜਿਵੇਂ ਫ੍ਰੀ ਜਾਂ ਸਬਸਿਡੀ ਵਾਲੀ ਹੈਲਥ ਕੇਅਰ, ਸਰਕਾਰੀ ਆਰਥਿਕ ਮਦਦ, ਵੈਲਫੇਅਰ ਸਕੀਮ ਤੇ ਨਿਰਭਰ ਨਾ ਬਣੇ। ਅਮਰੀਕਾ ਦਾ ਕਹਿਣਾ ਹੈ ਕਿ ਗੰਭੀਰ ਬਿਮਾਰੀਆਂ ਦਾ ਇਲਾਜ ਬਹੁਤ ਮਹਿੰਗਾ ਹੁੰਦਾ ਹੈ ਅਤੇ ਅਜਿਹੇ ਲੋਕ ਅੱਗੇ ਚੱਲ ਕੇ ਸਰਕਾਰੀ ਸਾਧਨਾਂ ਤੇ ਬੋਝ ਬਣ ਸਕਦੇ ਹਨ। ਇਸ ਲਈ ਹੁਣ ਵੀਜ਼ਾ ਦਿੰਦਿਆਂ ਸਿਹਤ ਦੀ ਹਾਲਤ ਵੀ ਇੱਕ ਵੱਡਾ ਫੈਕਟਰ ਹੋਵੇਗੀ। ਮਤਲਬ ਜੇ ਕਿਸੇ ਵਿਅਕਤੀ ਦਾ ਇਲਾਜ ਬਹੁਤ ਮਹਿੰਗਾ ਹੈ ਅਤੇ ਉਹ ਆਪਣੇ ਖਰਚੇ ਆਪ ਨਹੀਂ ਝੱਲ ਸਕਦਾ, ਤਾਂ ਉਸ ਦਾ ਵੀਜ਼ਾ ਰੱਦ ਹੋ ਸਕਦਾ ਹੈ। ਇਹ ਬਿਮਾਰੀਆਂ ਖਾਸ ਤੌਰ ਤੇ ਧਿਆਨ ਵਿੱਚ ਰੱਖੀਆਂ ਜਾਣਗੀਆਂ, ਜਿਵੇਂ ਡਾਇਬਟੀਜ਼, ਮੋਟਾਪਾ, ਕੈਂਸਰ, ਦਿਲ ਦੀਆਂ ਬਿਮਾਰੀਆਂ, ਸਾਹ ਦੀ ਤਕਲੀਫ, ਨਿਊਰੋਲੋਜੀਕਲ ਬਿਮਾਰੀਆਂ ਅਤੇ ਮੈਂਟਲ ਹੈਲਥ ਨਾਲ ਜੁੜੀਆਂ ਸਮੱਸਿਆਵਾਂ। ਹੁਣ ਵੀਜ਼ਾ ਅਫਸਰ ਇਹ ਵੇਖਣਗੇ ਕਿ ਕੀ ਵਿਅਕਤੀ ਆਪਣਾ ਇਲਾਜ ਸਰਕਾਰੀ ਮਦਦ ਤੋਂ ਬਿਨਾਂ ਕਰ ਸਕਦਾ ਹੈ, ਕੀ ਉਸ ਦੇ ਕੋਲ ਹੈਲਥ ਇੰਸ਼ੋਰੈਂਸ ਹੈ, ਉਸ ਦੀ ਆਰਥਿਕ ਹਾਲਤ ਕਿੰਨੀ ਮਜ਼ਬੂਤ ਹੈ, ਨਾਲ ਜਾਣ ਵਾਲੇ ਪਰਿਵਾਰ ਦੇ ਮੈਂਬਰ ਸਿਹਤਮੰਦ ਹਨ ਕਿ ਨਹੀਂ। ਜੇ ਲੱਗਦਾ ਹੈ ਕਿ ਵਿਅਕਤੀ ਨੂੰ ਲੰਮੇ ਸਮੇਂ ਅਤੇ ਮਹਿੰਗੇ ਇਲਾਜ ਦੀ ਲੋੜ ਪਵੇਗੀ, ਤਾਂ ਵੀਜ਼ਾ ਰੱਦ ਹੋਣ ਦੀ ਸੰਭਾਵਨਾ ਵੱਧ ਜਾਵੇਗੀ। ਕੁੱਲ ਮਿਲਾ ਕੇ ਹੁਣ ਵੀਜ਼ਾ ਦੀ ਜਾਂਚ ਪਹਿਲਾਂ ਨਾਲੋਂ ਬਹੁਤ ਸਖਤ ਹੋ ਚੁੱਕੀ ਹੈ ਅਤੇ ਸਿਹਤ ਦੀ ਹਾਲਤ ਇਸ ਪ੍ਰਕਿਰਿਆ ਦਾ ਵੱਡਾ ਹਿੱਸਾ ਬਣ ਗਈ ਹੈ। ਅਮਰੀਕਾ ਨੇ ਇਹ ਕਦਮ ਇਸ ਲਈ ਚੁੱਕਿਆ ਹੈ ਤਾਂ ਜੋ ਉਸ ਦੇ ਹੈਲਥ ਸਿਸਟਮ ਤੇ ਵਾਧੂ ਆਰਥਿਕ ਭਾਰ ਨਾ ਪਵੇ। ਪਰ ਇਸ ਨਵੇਂ ਨਿਯਮ ਨਾਲ ਦੁਨੀਆ ਭਰ ਦੇ ਉਹ ਲੋਕ ਪ੍ਰਭਾਵਿਤ ਹੋਣਗੇ ਜੋ ਗੰਭੀਰ ਬਿਮਾਰੀਆਂ ਨਾਲ ਜੂਝ ਰਹੇ ਹਨ ਅਤੇ ਇਲਾਜ ਜਾਂ ਕੰਮ ਲਈ ਅਮਰੀਕਾ ਜਾਣਾ ਚਾਹੁੰਦੇ ਹਨ। ਹੁਣ ਵੀਜ਼ਾ ਪ੍ਰਕਿਰਿਆ ਪਹਿਲਾਂ ਨਾਲੋਂ ਜ਼ਿਆਦਾ ਤਫਸੀਲੀ ਅਤੇ ਸਖਤ ਹੋ ਚੁੱਕੀ ਹੈ। ਫਿਲਹਾਲ ਇਸ ਖਬਰ ਲਈ ਇੰਨਾ ਹੀ। ਜੁੜੇ ਰਹੋ ਸਾਡੇ ਨਾਲ ਹੋਰ ਅਪਡੇਟਸ ਲਈ।